ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦੀ ਅਗਵਾਈ ਹੇਠ ਜੋ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਵਿੱਚ ਇੱਕ ਬਹੁਤ ਹੀ ਅਹਿਮ ਫੈਸਲਾ ਲਿਆ ਗਿਆ ਕਿ ਤੇਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਵਿਸਾਖੀ ਦੇ ਪਾਵਨ ਦਿਹਾੜੇ ਦੇ ਮੌਕੇ ਤੇ ਉਹਨਾਂ ਨੇ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਸਾਰੀਆਂ ਸਿੱਖ ਸੰਗਤਾਂ ਦੇਸ਼ ਅਤੇ ਵਿਦੇਸ਼ਾਂ ਦੇ ਵਿੱਚ ਜਿੱਥੇ ਕਿਤੇ ਵੀ ਬੈਠੀਆਂ, ਉਹ ਆਪੋ ਆਪਣੇ ਘਰਾਂ ਤੇ ਕੇਸਰੀ ਨਿਸ਼ਾਨ ਸਾਹਿਬ, ਕੇਸਰੀ ਝੰਡੇ ਹੈ, ਉਹ ਫਹਿਰਾਉਣ। ਮੈਂ ਸਮਝਦਾ ਕਿ ਅੱਜ ਸਿੰਘ ਸਾਹਿਬ ਨੇ ਇਹ ਜਿਹੜਾ ਫੈਸਲਾ ਇਹ ਬੜੇ ਢੁਕਵੇਂ ਸਮੇਂ ਤੇ ਲਿਆ, ਕਿਉਂਕਿ ਸਿੱਖ ਪੰਥ ਨੇ ਇਸ ਹਿੰਦੁਸਤਾਨ ਦੇ ਅੰਦਰ ਬਹੁਤ ਭਾਰੀ ਕੁਰਬਾਨੀਆਂ ਕੀਤੀਆਂ ਇਸ ਦੇਸ਼ ਨੂੰ, ਇਸ ਦੀ ਅਜ਼ਮਤ ਬਚਾਉਣ ਵਾਸਤੇ, ਇੱਥੋਂ ਦਾ ਧਰਮ ਬਚਾਉਣ ਵਾਸਤੇ। ਸਾਡੇ ਸਤਿਗੁਰਾਂ ਨੇ ਵੀ ਬਹੁਤ ਮਹਾਨ ਜਿੱਥੇ ਕੁਰਬਾਨੀਆਂ ਕੀਤੀਆਂ, ਧੰਨ ਗੁਰੂ ਅਰਜਨ ਦੇਵ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪ ਸ਼ਹੀਦੀਆਂ ਦਿੱਤੀਆਂ। ਉੱਥੇ ਇੱਕ ਲੰਬਾ ਇਤਿਹਾਸ ਹੈ ਖਾਲਸਾ ਪੰਥ ਦਾ ਅਤੇ ਅੱਜ ਇਸ ਦੇਸ਼ ਦੀ ਆਜ਼ਾਦੀ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਰੋਲ ਹੈ। ਪਰੰਤੂ ਸਾਨੂੰ ਇਸ ਗੱਲ ਦਾ ਬਹੁਤ ਵੱਡਾ ਗਿਲਾ ਕਿ ਇਸ ਦੇਸ਼ ਨੇ ਸਾਡੀਆਂ ਉਹਨਾਂ ਕੁਰਬਾਨੀਆਂ ਦਾ ਟਕਾ ਮੁੱਲ ਵੀ ਨਹੀਂ ਪਾਇਆ, ਬਲਕਿ ਕਿਸੇ ਨਾ ਕਿਸੇ ਢੰਗ ਦੇ ਨਾਲ ਬਹੁਤ ਬੁਰੀ ਤਰ੍ਹਾਂ ਜਲੀਲ ਕੀਤਾ ਜਾਂਦਾ, ਬੇਇੱਜ਼ਤ ਕੀਤਾ ਜਾਂਦਾ ਅਤੇ ਇਸ ਗੱਲ ਦੇ ਲਈ ਮੌਕੇ ਮੌਕਿਆਂ ਦੀ ਤਲਾਸ਼ ਕੀਤੀ ਜਾਂਦੀ ਹੈ। ਸੋ ਅੱਜ ਇਹ ਬਹੁਤ ਵੱਡੀ ਇੱਕ, ਮੈਂ ਸਮਝਦਾ ਕਿ ਸਿੰਘ ਸਾਹਿਬ ਜੀ ਨੇ ਬਹੁਤ ਵੱਡਾ ਇਹ ਇੱਕ ਫੈਸਲਾ ਲਿਆ ਤੇ ਮੈਂ ਸਮੁੱਚੀਆਂ ਸੰਗਤਾਂ ਨੂੰ, ਜਿਵੇਂ ਸਾਡੇ ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਮੁੱਚੀਆਂ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਤੇਰਾਂ ਅਪ੍ਰੈਲ ਨੂੰ ਆਪਾਂ ਪੂਰੇ ਉਤਸ਼ਾਹ ਦੇ ਨਾਲ, ਜੋਸ਼ ਦੇ ਨਾਲ ਘਰ ਘਰ ਕੇਸਰੀ ਝੰਡੇ ਆਪਾਂ ਲਹਿਰਾਉਣੇ ਆ, ਤਾਂ ਜੋ ਸਿੱਖਾਂ ਦੀ ਅੱਡਰੀ ਅਤੇ ਨਿਆਰੀ ਜਿਹੜੀ ਹੋਂਦ ਹੈ ਉਹਦਾ ਜਿਹੜਾ ਉਹ ਪ੍ਰਗਟਾਵਾ ਹੋ ਸਕੇ।